ਇਤਿਹਾਸ ਨੂੰ ਫਰੋਲਣ ਦੀ ਕੋਸ਼ਿਸ਼ ਕਰੀਏ, ਬਹੁਤ ਸਾਰੀਆਂ ਉਦਾਹਰਨਾਂ ਮਿਲ ਜਾਣਗੀਆਂ ਤੁਹਾਨੂੰ, ਜਿਨ੍ਹਾਂ ਕੁੜੀਆਂ ਨੇ, ਧੀਆਂ ਨੇ, ਚਾਹੇ ਉਹ ਖੇਡਾਂ ਦੀ ਗੱਲ ਹੋਵੇ, ਚਾਹੇ ਉਹ ਹੋਰਨਾਂ ਕਿੱਤਿਆਂ ਦੀ, ਖਿੱਤਿਆਂ ਦੀ ਗੱਲ ਹੋਵੇ, ਉਹਨਾਂ ਧੀਆਂ ਨੇ ਵੱਡੀਆਂ ਮੱਲਾਂ ਮਾਰੀਆਂ ਨੇ। ਇੱਕ ਦੌੜ ਆ ਜਿਹੜੀ punjab ਦੇ ਵਿੱਚ ਚੱਲੀ ਆ ਭੈਣੇ, ਕਿ punjab ਦੇ ਵਿੱਚ ਰਹਿ ਕੇ ਕੰਮ ਨਹੀਂ ਚੱਲ ਸਕਦਾ, punjab ਦੇ ਵਿੱਚ ਰਹਿ ਕੇ ਤਰੱਕੀ ਨਹੀਂ ਕੀਤੀ ਜਾ ਸਕਦੀ।
ਹਾਂਜੀ।
ਤੁਹਾਨੂੰ ਕੀ ਲੱਗਦਾ, ਤੁਸੀਂ ਇੱਕ ਤਰੱਕੀ ਕਰ ਲਓਗੇ ਇਸ ਕੰਮ ਦੇ ਵਿੱਚ?
ਐਕਚੁਅਲੀ ਨਾ ਇਹ ਕੰਮ ਮੇਰੇ ਫਾਦਰ ਸਾਹਿਬ ਨੇ ਸ਼ੁਰੂ ਕੀਤਾ ਸੀਗਾ।
ਹੂੰ
ਉਹਨਾਂ ਨੇ 15 ਕੁ ਦਿਨ ਕੰਮ ਕੀਤਾ, ਉਹ ਬਿਮਾਰ ਰਹਿਣ ਲੱਗ ਗਏ ਸੀ। ਇਹ ਕੰਮ ਬੰਦ ਰਹਿਣ ਕਰਕੇ ਫਿਰ ਬਾਅਦ ਵਿੱਚ ਮੈਂ ਸੋਚਿਆ ਕਿ ਮੈਂ ਆਪਣੇ ਕਜ਼ਨ ਨੂੰ ਕਾਲ ਕੀਤੀ ਸੀ, ਦੋਨਾਂ ਨੇ ਇਹ ਕੰਮ ਸ਼ੁਰੂ ਕੀਤਾ ਸੀ।
ਜੀ। ਕਿੰਨੇ ਵਜੇ ਤੱਕ ਖੜਦੇ ਹੋ ਇੱਥੇ?
ਸ਼ਾਮ 6 ਵਜੇ ਤੱਕ ਜੀ।
ਘਰੇ ਜਾ ਕੇ ਵੀ ਕੰਮ ਕਾਰ ਕਰਦੇ ਹੋ?
ਹਾਂਜੀ।
ਇਹ ਤਾਂ ਨਹੀਂ ਕਹਿੰਦੇ ਵੀ ਥੱਕ ਗਏ ਭਾਈ, ਕੰਮ ਕਰਕੇ ਆਏ ਆ, ਹੁਣ ਸਾਨੂੰ ਪੈਣ ਦਿਓ?
ਨਹੀਂ ਨਹੀਂ, ਸਾਰਾ ਕੰਮ ਕਰੀਦਾ ਜੀ।
ਘਰੇ ਵੀ ਕਰੀਦਾ।
ਹਾਂਜੀ।
ਪਰ ਭੈਣੇ, ਹੁਣ ਤੁਹਾਨੂੰ ਲੱਗਦਾ ਕਿ ਤੁਸੀਂ ਕੰਮ ਚਲਾਇਆ ਇੱਥੇ ਔਰ ਚੰਗਾ ਰਿਸਪੌਂਸ ਲੋਕਾਂ ਦੇ ਵੱਲੋਂ ਮਿਲ ਰਿਹਾ?
ਹਾਂਜੀ। ਇੱਦਾਂ ਨਹੀਂ ਵੀ ਘਰਦਿਆਂ ਦੇ ਪੈਸੇ ਲਵਾਈ ਜਾਈਏ, ਉੱਦਾਂ ਨਹੀਂ।
ਹੂੰ
ਅਸੀਂ ਜ਼ੀਰੋ ਲੈਵਲ ਤੋਂ ਕੰਮ ਸ਼ੁਰੂ ਕੀਤਾ, ਜੇ ਸਟੈਪ ਬਾਏ ਸਟੈਪ ਅੱਗੇ ਲੈ ਕੇ ਜਾਵਾਂਗੇ।
ਹੂੰ
ਧੀਆਂ ਨੂੰ ਬਾਹਰ ਤਾਂ ਨਿਕਲਣਾ ਚਾਹੀਦਾ, ਪਰ ਸਾਰਾ ਸੋਚ ਸਮਝ ਕੇ।
ਹੂੰ
ਬਹੁਤ ਤਰ੍ਹਾਂ ਦੇ ਲੋਕ ਮਿਲਦੇ ਨੇ ਇੱਥੇ, ਜੇ ਵੱਖੋ ਤਰ੍ਹਾਂ ਤਰ੍ਹਾਂ ਦੇ ਲੋਕ ਮਿਲਦੇ ਨੇ, ਕੋਈ ਕਿੱਦਾਂ ਸੋਚ ਕੇ ਆਉਂਦਾ, ਕੋਈ ਕਿੱਦਾਂ ਸੋਚ ਕੇ ਆਉਂਦਾ।
ਜੀ। ਹੂੰ
ਆਪਾਂ ਕਿਸੇ ਦੇ ਮਨ ਨੂੰ ਪੜ੍ਹ ਨਹੀਂ ਸਕਦੇ।
ਧੀ ਤੋਂ ਉੱਤਮ ਨਾ ਕੋਈ ਹੋਇਆ ਕਿ ਜੇ ਧੀ ਜੰਮ ਪਈ ਕੁੱਖ ਤਾਂ ਸੁਲੱਖਣੀ ਹੋਈ। ਅਸੀਂ ਮੋਗੇ ਦੇ ਵਿੱਚ ਮੌਜੂਦ ਆ, ਇੱਥੋਂ ਲੰਘ ਰਹੇ ਸੀਗੇ ਤੇ ਇੱਥੇ ਦੋ ਧੀਆਂ ਦੇ ਵੱਲੋਂ ਕੰਮ ਚਲਾਇਆ ਗਿਆ ਜੂਸ ਦਾ। ਇੱਕ ਦੌਰ punjab ਦੇ ਵਿੱਚ ਉਹ ਵੀ ਚੱਲ ਰਿਹਾ ਕਿ ਜਿਹੜੀ ਨੌਜਵਾਨ ਪੀੜ੍ਹੀ ਅੱਜ ਦੀ, ਉਹ punjab ਦੀ ਧਰਤੀ ਨੂੰ ਛੱਡ ਕੇ ਜਿਹੜਾ ਵਿਦੇਸ਼ਾਂ ਵੱਲ ਨੂੰ ਉਡਾਰੀ ਮਾਰ ਲਈ ਹੈ। ਆਏ ਸਾਲ ਜਿਹੜਾ 1.75 ਲੱਖ ਸਟੂਡੈਂਟ ਹੈ, ਉਹ ਵਿਦੇਸ਼ਾਂ ਵੱਲ ਨੂੰ ਉਡਾਰੀ ਮਾਰ ਜਾਂਦਾ ਔਰ ਪ੍ਰਵਾਸ ਆ ਜਿਹੜਾ ਉਹ ਵੱਡਾ ਵਿਸ਼ਾ ਜਿਹੜਾ ਉਹ punjab ਦੇ ਵਿੱਚ ਬਣਿਆ ਹੋਇਆ। ਅਸੀਂ ਮੋਗੇ ਦੇ ਮੇਨ ਰੋਡ ਤੇ ਮੌਜੂਦ ਹਾਂ, ਧੀਆਂ ਦੇ ਵੱਲੋਂ ਕੰਮ ਚਲਾਇਆ ਗਿਆ। ਪਹਿਲਾਂ ਆਪਣਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਭੈਣੇ?
ਹਾਂਜੀ, ਵਧੀਆ ਜੀ।
ਕਿੰਨਾ ਟਾਈਮ ਹੋਇਆ ਭੈਣੇ ਕੰਮ ਕਰਦੇ ਨੂੰ?
ਇਹ ਸੀਜ਼ਨ ਸ਼ੁਰੂ ਤੋਂ ਹੀ ਲਾਇਆ ਵੀਰੇ, ਤਕਰੀਬਨ 5-6 ਮਹੀਨੇ ਹੋ ਹੀ ਚੱਲੇ।
ਜੀ, ਵਧੀਆ ਪੈਸੇ ਬਣ ਜਾਂਦੇ ਇਹਦੇ ਵਿੱਚ?
ਹਾਂਜੀ।
ਤੁਸੀਂ ਇੱਕ ਜਿਹੜਾ ਹੋੜ ਲੱਗੀ ਹੋਈ ਆ punjab ਦੇ ਵਿੱਚ, ਪਹਿਲਾਂ ਦੱਸੋ ਤੁਹਾਡੀ ਪੜ੍ਹਾਈ ਕਿੰਨੀ ਕੁ ਕੀਤੀ ਵੀ ਆ?
ਹਾਂਜੀ। ਗ੍ਰੈਜੂਏਸ਼ਨ ਕੰਪਲੀਟ ਹੋਇਆ ਜੀ।
ਹੁਣੀ ਕੀਤੀ ਆ
ਨਹੀਂ, ਹੋ ਗਏ ਸਾਲ ਹੋ ਗਏ।
ਜੀ। ਇੱਕ ਦੌੜ ਆ ਜਿਹੜੀ punjab ਦੇ ਵਿੱਚ ਚੱਲੀ ਆ ਭੈਣੇ, ਕਿ punjab ਦੇ ਵਿੱਚ ਰਹਿ ਕੇ ਕੰਮ ਨਹੀਂ ਚੱਲ ਸਕਦਾ, punjab ਦੇ ਵਿੱਚ ਰਹਿ ਕੇ ਤਰੱਕੀ ਨਹੀਂ ਕੀਤੀ ਜਾ ਸਕਦੀ।
ਹਾਂਜੀ।
ਤੁਹਾਨੂੰ ਕੀ ਲੱਗਦਾ, ਤੁਸੀਂ ਇੱਕ ਤਰੱਕੀ ਕਰ ਲਓਗੇ ਇਸ ਕੰਮ ਦੇ ਵਿੱਚ?
ਹਾਂਜੀ, ਤਰੱਕੀ ਬਹੁਤ ਤਰੱਕੀ ਹੈ।
ਹੂੰ
ਜਦੋਂ ਆਪਾਂ ਕੰਮ ਕਰਦੇ ਹਾਂ, ਕੰਮ ਕਰਨ ਦੇ ਨਾਲ ਹੀ ਤਰੱਕੀ ਮਿਲਦੀ ਹੈ।
ਹੂੰ
ਘਰ ਵਿਹਲੇ ਬੈਠਿਆਂ ਨੂੰ ਤਾਂ ਮਿਲਣੀ ਨਹੀਂ ਤਰੱਕੀ।
ਹੂੰ ਘਰੇ ਜਦੋਂ ਤੁਸੀਂ ਕੰਮ ਚਲਾਇਆ, ਘਰੇ ਗੱਲ ਚੱਲੀ ਹੋਊਗੀ, ਇੱਕ ਪਰਿਵਾਰ ਦੇ ਵਿੱਚ ਗੱਲ ਚੱਲੀ ਵੀ ਤੁਸੀਂ ਕੰਮ ਚਲਾਉਣਾ, ਤਾਂ ਪਰਿਵਾਰ ਦਾ ਕੀ ਰਿਐਕਸ਼ਨ ਸੀਗਾ?
ਹਾਂਜੀ। ਐਕਚੁਅਲੀ ਨਾ ਇਹ ਕੰਮ ਮੇਰੇ ਫਾਦਰ ਸਾਹਿਬ ਨੇ ਸ਼ੁਰੂ ਕੀਤਾ ਸੀਗਾ। ਉਹਨਾਂ ਨੇ 15 ਕੁ ਦਿਨ ਕੰਮ ਕੀਤਾ, ਉਹ ਬਿਮਾਰ ਰਹਿਣ ਲੱਗ ਗਏ ਸੀ।
ਹੂੰ
ਇਹ ਕੰਮ ਬੰਦ ਰਹਿਣ ਕਰਕੇ ਫਿਰ ਬਾਅਦ ਵਿੱਚ ਮੈਂ ਸੋਚਿਆ, ਮੈਂ ਆਪਣੇ ਕਜ਼ਨ ਨੂੰ ਕਾਲ ਕੀਤੀ, ਅਸੀਂ ਦੋਨਾਂ ਨੇ ਇਹ ਕੰਮ ਸ਼ੁਰੂ ਕੀਤਾ ਸੀ।
ਜੀ। ਹੂੰ ਹੂੰ
ਫਿਰ ਇਹ ਰਿਸਪੌਂਸ ਇਹਦਾ ਹੌਲੀ ਹੌਲੀ ਵਧੀਆ ਮਿਲ ਰਿਹਾ।
ਹੂੰ ਤੁਹਾਨੂੰ ਮਤਲਬ ਕਿ ਤੁਸੀਂ ਪਹਿਲਾ ਸੀਜ਼ਨ ਲਾਇਆ ਹਲੇ, ਤੇ ਤੁਹਾਡੇ ਦਿਮਾਗ ਦੇ ਵਿੱਚ ਭਣੇ ਗੱਲ ਨਹੀਂ ਇਹ ਕਿ ਆਪਾਂ ਜਿਵੇਂ ਤੁਹਾਡੇ ਨਾਲ ਦੇ ਤੁਹਾਡੇ ਸਹਿ ਸਟੂਡੈਂਟ ਹੋਣਗੇ, ਉਹ ਵੀ ਬਾਹਰ ਨੂੰ ਗਏ ਹੋਣਗੇ, ਤੁਹਾਡੇ ਦਿਮਾਗ ਦੇ ਵਿੱਚ ਇਹ ਧਾਰਨਾ ਹੈ ਕਿ ਆਪਾਂ ਵੀ ਚਲੋ ਬਾਹਰ ਨੂੰ ਚੱਲਦੇ ਹਾਂ?
ਹਾਂਜੀ। ਹਾਂਜੀ। ਆਈ ਤਾਂ ਸੀ,
ਹੂੰ
ਪਰ ਨਹੀਂ, ਬਾਹਰ ਗਏ ਨਹੀਂ।
ਹੂੰ
ਇੱਕ ਰਿਫਿਊਜ਼ਲ ਆ ਗਈ ਸੀਗੀ ਮੇਰੀ।
ਹੂੰ
ਆ ਮੇਰੇ ਨਾਲ ਫਰੈਂਡ ਨੇ, ਇਹਨਾਂ ਦੀਆਂ ਵੀ ਦੋ ਰਿਫਿਊਜ਼ਲਾਂ ਨੇ। ਇਸ ਤੋਂ ਬਾਅਦ ਅਸੀਂ ਇੱਥੇ ਹੀ ਕੰਮ ਕਰ ਲਿਆ ਸੀ।
ਤਾਂ ਤੁਸੀਂ ਆਈਲੈਟਸ ਕਰ ਲਿਆ ਸੀਗਾ?
ਹਾਂਜੀ, ਆਈਲੈਟਸ ਕਰਕੇ ਰਿਫਿਊਜ਼ਲ ਵੀ ਆ ਗਈ ਸੀਗੀ।
ਹੂੰ
ਇਹ ਫਰੈਂਡ, ਹਾਂਜੀ, ਇੱਕ ਵਾਰੀ ਫਿਰ ਬਾਹਰ ਹੀ ਚਲੇ ਜਾਣਾ ਸੀ।
ਰਿਫਿਊਜ਼ਲ ਆ ਗਈ। ਜੇ ਨਾ ਰਿਫਿਊਜ਼ਲ ਆਉਂਦੀ ਫਿਰ ਤੁਸੀਂ ਬਾਹਰ ਜਾਣਾ ਸੀ।
ਹਾਂਜੀ।
ਪਰ ਭੈਣੇ ਹੁਣ ਤੁਹਾਨੂੰ ਲੱਗਦਾ ਕਿ ਤੁਸੀਂ ਕੰਮ ਚਲਾਇਆ ਇੱਥੇ ਔਰ ਚੰਗਾ ਰਿਸਪੌਂਸ ਲੋਕਾਂ ਦੇ ਵੱਲੋਂ ਮਿਲ ਰਿਹਾ?
ਹਾਂਜੀ। ਹਾਂਜੀ ਹਾਂਜੀ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ।
ਹੂੰ ਪਰ ਪਰਿਵਾਰ ਦੇ ਵਿੱਚ ਕੀ ਹੁਣ ਸਥਿਤੀ ਕੀ ਹੈ ਕਿ ਪਰਿਵਾਰ ਵਾਲੇ ਕੀ ਕਹਿੰਦੇ ਕਿ ਤੁਸੀਂ ਜਿਵੇਂ ਅਸੀਂ ਪਹਿਲਾਂ ਵੀ ਦੋ ਕੁੜੀਆਂ ਦੇ interview ਕੀਤੀ ਸੀ, ਉਹਨਾਂ ਨੇ ਪਹਿਲਾਂ redi ਤੋਂ ਕੰਮ ਸ਼ੁਰੂ ਕੀਤਾ ਸੀ, ਫਿਰ ਉਹਨਾਂ ਰੈਸਟੋਰੈਂਟ ਬਣਾਇਆ। ਇੱਕ ਏਮ ਹੁੰਦਾ ਜਦੋਂ ਬੰਦਾ ਕੋਈ ਵੀ ਕੰਮ ਕਰਦਾ, ਤੁਹਾਡਾ ਵੀ ਏਮ ਹੋਊਗਾ ਪਹਿਲਾਂ ਆਪਾਂ ਇੱਥੋਂ ਕੰਮ ਸ਼ੁਰੂ ਕਰਨਾ, ਫਿਰ ਵੱਡੇ ਪੱਧਰ ਤੇ ਲੈ ਕੇ ਜਾਵਾਂਗੇ।
ਅਸੀਂ ਇੱਦਾਂ ਨਹੀਂ ਵੀ ਘਰਦਿਆਂ ਦੇ ਪੈਸੇ ਲਵਾਈ ਜਾਈਏ, ਉੱਦਾਂ ਨਹੀਂ।
ਹੂੰ
ਅਸੀਂ ਜ਼ੀਰੋ ਲੈਵਲ ਤੋਂ ਕੰਮ ਸ਼ੁਰੂ ਕੀਤਾ, ਜੇ ਸਟੈਪ ਬਾਏ ਸਟੈਪ ਅੱਗੇ ਲੈ ਕੇ ਜਾਵਾਂਗੇ ਸਰ।
ਹੂੰ ਹੂੰ ਤੁਸੀਂ ਬਣੇ ਵੱਡੀ ਗੱਲ ਕਹੀ ਹੈ ਕਿ ਘਰਦਿਆਂ ਦੇ ਪੈਸੇ ਲਵੇ ਜਾਈਏ। ਅਸੀਂ ਵੀ ਦੇਖ ਰਹੇ ਸੀ ਕਿ ਬਹੁਤ ਜ਼ਿਆਦਾ ਲਾਈਨ ਨਹੀਂ ਸੀ ਟੁੱਟ ਰਹੀ, ਸਾਨੂੰ ਵੀ ਮਸਾਂ ਟਾਈਮ ਬਣਿਆ interview ਕਰਨ ਦੇ ਲਈ ਜੀ।
ਤਕਰੀਬਨ। ਹਾਂਜੀ। ਹਾਂਜੀ, ਆ ਹੀ ਜਾਂਦੇ ਨੇ ਤਕਰੀਬਨ ਵੀਰੇ, ਕਾਫੀ ਆ ਜਾਂਦੇ।
ਹੂੰ ਤੁਸੀਂ ਅੱਜ ਦੇ ਯੂਥ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਹਾਲਾਂਕਿ ਫਰਕ ਪਿਆ ਗਾ, ਜਿਵੇਂ ਆਈਲੈਟਸ ਸੈਂਟਰ ਪਹਿਲਾਂ ਬਣੇ ਹੋਏ ਸੀਗੇ, ਉਹ ਜਿਵੇਂ ਵਿਦੇਸ਼ਾਂ ਦੇ ਵਿੱਚ ਜਿਵੇਂ ਸਥਿਤੀ ਬਣੀ ਹੋਈ ਆ, ਉਹਨਾਂ ਨੇ ਰੋਕ ਲਾਈ ਆ, ਗ੍ਰੈਜੂਏਸ਼ਨ ਤੋਂ ਉੱਪਰ ਵਾਲੇ ਜਿਹੜੇ ਸਟੂਡੈਂਟ ਆ ਉਹਨਾਂ ਨੇ ਲੈ ਕੇ ਜਾਣੇ, ਜਿਹੜੇ ਮੈਚੁਰ ਹੈਗੇ ਆ, ਤੇ ਉਹ ਫਰਕ ਪਿਆ ਕਿਤੇ ਨਾ ਕਿਤੇ ਜਿਹੜਾ ਯੂਥ ਆ ਅੱਜ ਇਸ ਪਾਸੇ ਵੱਲ ਨੂੰ ਆ ਰਿਹਾ, ਜਿਵੇਂ ਤੁਸੀਂ ਆਏ ਹੋ,
ਹਾਂਜੀ। ਹਾਂਜੀ। ਹੂੰ। ਹਾਂਜੀ। ਕਿੱਦਾਂ?
ਜਿਵੇਂ ਤੁਸੀਂ ਇੱਧਰ ਕੰਮ ਆਏ ਹੋ ਕੰਮ ਵਾਲੇ ਪਾਸੇ ਨੂੰ, ਜਿਵੇਂ ਹੋਰ ਯੂਥ ਆ ਉਹਨਾਂ ਨੂੰ ਤੁਹਾਡਾ ਸੁਨੇਹਾ ਕੀ ਹੈ ਕਿ ਉਹਨਾਂ ਨੂੰ ਵੀ ਆਉਣਾ ਚਾਹੀਦਾ?
ਹਾਂਜੀ। ਹਾਂਜੀ। ਹਾਂਜੀ ਸਰ, ਯੂਥ ਦੇਖ ਦੇਖ ਕੇ ਬਹੁਤ ਅੱਗੇ ਆ ਰਹੀ ਆ।
ਹੂੰ
ਬਹੁਤ ਮੁੰਡੇ ਵੀ ਆਪਣਾ ਕੰਮ ਸ਼ੁਰੂ ਕਰ ਰਹੇ ਨੇ, ਉਹ ਵੀ ਇੱਦਾਂ ਰੇਹੜੀਆਂ ਕਾਰਟ ਲਗਾ ਕੇ ਸ਼ੁਰੂ ਕਰ ਰਹੇ ਨੇ।
ਹੂੰ
ਸਾਨੂੰ ਦੇਖ ਕੇ ਇੱਕ ਕੁੜੀਆਂ ਵਾ ਗੀਤਾ ਭਵਨ ਵੱਲ, ਉਹਨਾਂ ਨੇ ਵੀ ਕੰਮ ਸ਼ੁਰੂ ਕੀਤਾ।
ਜੀ।
ਸਾਨੂੰ ਵੀ ਅੱਜ ਕੀ ਪਤਾ ਲੱਗਿਆ ਵਾ ਵੀ ਉਹ ਤੁਹਾਨੂੰ ਦੇਖ ਕੇ ਉਹ ਕੁੜੀਆਂ ਨੇ ਵੀ ਕੰਮ ਸ਼ੁਰੂ ਕੀਤਾ।
ਹੂੰ ਹੂੰ ਜੀ, ਇੱਕ ਬੜੇ ਵੱਡੀ ਉਦਾਹਰਨ ਹੈ ਕਿ ਇੱਕ ਵੱਡੀ ਗੱਲ ਹੈ ਬਣੇ, ਬਹੁਤ ਥੋੜੇ ਲੋਕ ਹੁੰਦੇ ਇਦਾਂ ਦੇ ਜੋ ਦੂਜਿਆਂ ਦੇ ਲਈ ਉਦਾਹਰਨ ਬਣਦੇ ਆ, ਔਰ ਤੁਹਾਡੇ ਲਈ ਵੀ ਇਹ ਮਾਣ ਵਾਲੀ ਗੱਲ ਹੈਗੀ ਆ।
ਅਸੀਂ ਉਹਨਾਂ ਕੋਲ ਵੀ ਜਾ ਕੇ ਆਉਣਾ। ਐਪਰੀਸ਼ੀਏਟ ਹੀ ਹੋ ਜਾਂਦਾ ਇੱਕ ਹਿਸਾਬ। ਹਾਂਜੀ। ਹਾਂਜੀ ਸਰ, ਬਹੁਤ ਮਾਣ ਵਾਲੀ ਗੱਲ ਆ।
ਹੂੰ
ਤੇ ਸਾਨੂੰ ਵੀ ਇੱਦਾਂ ਹੁੰਦਾ ਵੀ ਸਾਨੂੰ ਦੇਖ ਕੇ ਕਿਸੇ ਨੇ ਕੰਮ।
ਜੀ। ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਜਿਵੇਂ ਇੱਥੇ ਖੜਦੇ ਹੋ, ਹੋਰ ਕਿਸੇ ਪਾਸੇ ਵੀ ਲਾਇਆ ਕਰੋਗੇ ਜਾਂ ਇੱਕੋ ਹੀ ਹਜੇ ਤੁਸੀਂ ਇੱਥੇ ਰੱਖੋਗੇ?
ਹਜੇ ਤਾਂ ਸਰ ਇੱਥੇ ਹੀ ਹੈ, ਜੇ ਅੱਗੇ ਕਿਤੇ ਲੋਕੇਸ਼ਨ ਚੇਂਜ ਕਰਾਂਗੇ ਤਾਂ ਅਸੀਂ ਪਬਲਿਕ ਨੂੰ ਜ਼ਰੂਰ ਸ਼ੇਅਰ ਕਰ ਦਾਂਗੇ।
ਹੂੰ ਤੁਸੀਂ ਕਹਿ ਰਹੇ ਸੀ ਕਿ ਤੁਹਾਡੇ ਫਰੈਂਡ ਨੇ ਇਹਨਾਂ ਜਦੋਂ ਤੁਸੀਂ ਗੱਲ ਕੀਤੀ ਹੈ ਵੀ ਆਪਾਂ ਕੰਮ ਸ਼ੁਰੂ ਕਰਨਾ ਹੈ, ਇਹਨਾਂ ਨੇ ਵੀ ਪਰਿਵਾਰ ਦੇ ਵਿੱਚ ਗੱਲ ਕੀਤੀ ਹੋਊਗੀ ਆਪਾਂ ਇਦਾਂ ਦਾ ਕੰਮ ਸ਼ੁਰੂ ਕਰਨਾ ਹੈ, ਔਰ ਫਿਰ ਉਹ ਤਾਲਮੇਲ ਕਿਵੇਂ ਬਹਿੰਦਾ ਸਾਰਾ ਉਹ?
ਇਹ ਕਜ਼ਨ ਨੇ ਸਰ ਮੇਰੇ, ਸੋ ਇਹਨਾਂ ਦੇ ਹੈਲਪ ਦੇ ਨਾਲ ਹੀ ਸਾਰਾ ਕੁਝ ਚੱਲਦਾ ਨੇ, ਇਕੱਲੇ ਤੋਂ ਨਹੀਂ ਸੈਟਅਪ ਸਹੀ ਆਉਂਦਾ, ਕਿਉਂਕਿ ਦੋ ਪਰਸਨ ਤਾਂ ਚਾਹੀਦੇ ਹੀ ਨੇ।
ਜੀ।
ਹੁਣ ਇੱਕਦਮ ਜਿਵੇਂ ਸਕੂਲ ਵਾਲੇ ਬੱਚਿਆਂ ਨੂੰ ਛੁੱਟੀ ਹੁੰਦੀ, ਉਦੋਂ ਰਸ਼ ਬਹੁਤ ਹੋ ਜਾਂਦਾ।
ਜੀ। ਇੱਕ ਬਣੇ ਜੋ ਸਮਾਜ ਦੇ ਵਿੱਚ ਧੀਆਂ ਦੇ ਲਈ ਇੱਕ ਧਾਰਨਾ ਬਣੀ ਹੋਈ ਆ, ਇੱਕ ਹੱਦਬੰਦੀ ਬਣੀ ਹੁੰਦੀ ਆ, ਇੱਕ ਦਾਇਰਾ ਧੀਆਂ ਦੇ ਲਈ ਬਣਿਆ ਹੁੰਦਾ ਹੈ ਕਿ ਤੁਸੀਂ ਬਾਹਰ ਜਾਣਾ ਤਾਂ ਤੁਸੀਂ ਬਹੁਤ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਪੈਂਦਾ, ਉਹ ਚੀਜ਼ਾਂ ਸਾਰੀਆਂ ਦਿਮਾਗ ਦੇ ਵਿੱਚ ਹੈਗੀਆਂ।
ਹਾਂਜੀ। ਹਾਂਜੀ।
ਜਿਵੇਂ ਹੁਣ ਧੀਆਂ ਦੇ ਲਈ ਕਹਿ ਦਿੱਤਾ ਜਾਂਦਾ ਕਿ ਮਾਹੌਲ ਠੀਕ ਨਹੀਂ ਹੈ, ਤੁਸੀਂ ਧਿਆਨ ਦੇ ਨਾਲ ਜਾਂ ਜੋ ਵੀ ਤੁਸੀਂ ਕੰਮ ਕਰਨਾ ਸੁਹਿਰਦਤਾ ਦੇ ਨਾਲ ਕਰਨਾ, ਔਰ ਧੀਆਂ ਨੂੰ ਬਾਹਰ ਆਉਣ ਦਾ ਇੱਕ ਮੌਕਾ ਦੇਣਾ ਚਾਹੀਦਾ ਮਾਪਿਆਂ ਨੂੰ ਵੀ, ਔਰ ਜੋ ਸਮਾਜ ਦੀ ਧਾਰਨਾ ਉਹਨੂੰ ਵੀ ਬਦਲਣਾ ਪੈਣਾ।
ਹਾਂਜੀ। ਹਾਂਜੀ। ਉਹ ਤਾਂ ਹਾਂਜੀ, ਧੀਆਂ ਨੂੰ ਬਾਹਰ ਤਾਂ ਨਿਕਲਣਾ ਚਾਹੀਦਾ, ਪਰ ਸਾਰਾ ਸੋਚ ਸਮਝ ਕੇ। ਬਹੁਤ ਤਰ੍ਹਾਂ ਦੇ ਲੋਕ ਮਿਲਦੇ ਨੇ ਇੱਥੇ, ਜੇ ਵੱਖੋ ਤਰ੍ਹਾਂ ਤਰ੍ਹਾਂ ਦੇ ਲੋਕ ਮਿਲਦੇ ਨੇ, ਕੋਈ ਕਿੱਦਾਂ ਸੋਚ ਕੇ ਆਉਂਦਾ, ਕੋਈ ਕਿੱਦਾਂ ਸੋਚ ਕੇ ਆਉਂਦਾ।
ਜੀ।
ਆਪਾਂ ਕਿਸੇ ਦੇ ਮਨ ਨੂੰ ਪੜ੍ਹ ਨਹੀਂ ਸਕਦੇ।
ਬਿਲਕੁਲ ਭੈਣੇ, ਬਿਲਕੁਲ।
ਹੁਣ ਅਸੀਂ ਵੀ ਇੱਥੇ ਕੰਮ ਕਰਦੇ, ਪਰ ਸਾਡੇ ਮਾਂ ਪਿਓ ਨੂੰ ਤਾਂ ਪਿੱਛੇ ਟੈਨਸ਼ਨ ਹੁੰਦੀ ਹੈ ਜੀ।
ਤੁਸੀਂ ਗੱਡੀ ਆਪ ਚਲਾ ਕੇ ਲੈ ਕੇ ਆਉਣੇ ਹੋ?
ਹਾਂਜੀ।
ਗੱਡੀ ਚਲਾ ਲੈਂਦੇ ਹੋ?
ਹਾਂਜੀ।
ਜੀ। ਅਸੀਂ ਵੀ ਭੈਣੇ ਕਾਮਨਾ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਹੋਰ ਵੀ ਤਰੱਕੀ ਕਰੋ, ਆਪਣੇ ਮਾਂ ਪਿਓ ਦਾ ਨਾਮ ਕਿੱਤਾ ਕੋਈ ਵੀ ਹੋਵੇ ਹਰ ਇੱਕ ਦੇ ਲਈ ਵੱਡਾ ਹੀ ਹੁੰਦਾ।
ਹਾਂਜੀ।
ਜੀ। ਤਾਂ ਅਸੀਂ ਇਹ ਮੋਗੇ ਦੇ ਵਿੱਚ ਮੌਜੂਦ ਹਾਂ, ਇਹ ਮੋਗਾ ਗਾ। ਜਦੋਂ ਆਪਾਂ ਕੋਟਕਪੂਰਾ ਰੋਡ ਇੱਧਰਲੇ ਪਾਸੇ ਰਹਿ ਜਾਂਦਾ ਵਾ ਤੇ ਇਹਨਾਂ ਧੀਆਂ ਦੇ ਵੱਲੋਂ ਜਿਹੜੀ ਜੂਸ ਦਾ ਕੰਮ ਚਲਾਇਆ ਗਿਆ। ਤੁਹਾਡਾ ਪਿੰਡ ਭੈਣੇ ਕਿਹੜਾ ਹੈਗਾ? ਤੁਸੀਂ ਇੱਥੇ ਲੋਕਲ ਹੀ ਹੋ ਜਾਂ ਕਿਸੇ ਹੋਰ ਪਿੰਡ ਤੋਂ ਆਉਣੇ ਹੋ?
ਨਹੀਂ, ਪਿੰਡ ਤੋਂ ਹੀ, ਕੋਕਰੀ ਫੂਲਾ ਸਿੰਘ, ਅਜੀਤਵਾਲ ਦੇ ਕਰੀਬ ਪੈ ਜਾਂਦਾ।
ਕੋਕਰੀ ਫੂਲ। ਕਿੰਨੇ ਕਿਲੋਮੀਟਰ ਪੈ ਜਾਂਦਾ ਇੱਥੋਂ?
ਇੱਥੋਂ 14 ਕਿਲੋਮੀਟਰ ਪੈ ਜਾਂਦਾ।
ਮੰਨ ਕੇ ਚਲੋ ਵੀ 28 ਕਿਲੋਮੀਟਰ ਤੁਸੀਂ ਗੱਡੀ ਚਲਾਉਣੇ ਹੋ ਆਉਣ ਜਾਣ ਦੇ।
ਹਾਂਜੀ।
ਤਾਂ ਇਹ ਉਹ ਧੀਆਂ ਨੇ, ਕਿਉਂਕਿ ਜਦੋਂ ਬੰਦਾ ਉੱਦਮ ਕਰਦਾ, ਹਿੰਮਤ ਕਰਨ ਵਾਲੇ ਬੰਦਿਆਂ ਦੀ ਜਿਹੜਾ ਪਰਮਾਤਮਾ ਵੀ ਸਾਥ ਦਿੰਦਾ। ਰਜ਼ਾਈ ਦੇ ਵਿੱਚ ਬੈਠਾਂ ਦੇ ਤਾਂ ਪਿੰਜਰ ਵੀ ਸੁੱਕ ਜਾਂਦੇ ਆ। ਇਹ ਬਹੁਤ ਵੱਡੇ ਜਿਹੜੇ ਸਾਹਿਤਕਾਰ ਆ ਉਹਨਾਂ ਦਾ ਕਹਿਣਾ ਹੈ, ਔਰ ਵੱਡੇ ਜਿਹੜੇ ਸੁਹਿਰਦ ਲੋਕ ਆ ਉਹਨਾਂ ਦੀ ਧਾਰਨਾ ਇਹ ਵੀ ਹੈਗੀ ਆ, ਜਦੋਂ ਆਪਾਂ ਘਰ ਤੋਂ ਬਾਹਰ ਇੱਕ ਪੈਰ ਪੱਟਾਂਗੇ ਤਾਂ ਆਪਾਂ ਨੂੰ ਜਿਹੜੀ ਹੋਰ ਦੁਨੀਆ ਇੱਕ ਹੈਗੀ ਆ ਉਹ ਉਡੀਕ ਰਹੀ ਹੁੰਦੀ ਆ, ਤੇ ਤੁਹਾਨੂੰ ਜਿਹੜੇ ਪਰ ਹੁੰਦੇ ਆ ਉਹ ਖਿਲਾਰਨ ਦੀ ਲੋੜ ਹੁੰਦੀ ਆ। ਦੋ ਧੀਆਂ, ਇੱਕ ਇਹ ਧੀ ਆ, ਇੱਕ ਇੱਧਰ ਭੈਣ ਖੜੀ ਆ। ਦੋਵੇਂ ਕੁੜੀਆਂ ਦੇ ਵੱਲੋਂ ਜਿਹੜਾ ਇੱਥੇ ਕੰਮ ਚਲਾਇਆ ਗਿਆ ਜੂਸ ਦਾ, ਔਰ ਇਹਨਾਂ ਦਾ ਕਹਿਣਾ ਕਿ ਅਸੀਂ ਪਰਿਵਾਰ ਦੇ ਵਿੱਚ ਗੱਲ ਕੀਤੀ ਸੀ ਔਰ ਸਾਡੀ ਧਾਰਨਾ ਸੀਗੀ ਅਸੀਂ ਬਾਹਰ ਜਾਣਾ ਸੀਗਾ। ਇਹ ਭੈਣ ਦਾ ਕਹਿਣਾ ਕਿ ਅਸੀਂ IELTS ਕਰ ਲਿਆ ਸੀਗਾ, ਉਸ ਤੋਂ ਬਾਅਦ ਦੇ ਵਿੱਚ ਅਸੀਂ ਬਾਹਰ ਜਾਣਾ ਸੀ, ਪਰ ਧਾਰਨਾ ਬਦਲੀ ਆ। ਇੱਕ ਚੰਗੇ ਸੰਕੇਤ ਵੀ ਹੈਗਾ ਕਿ ਪਿਛਲੇ ਸਮਿਆਂ ਦੇ ਵਿੱਚ ਇੱਕ ਜਿਹੜੀ ਬਹੁਤ ਵੱਡੀ ਹੋੜ ਲੱਗੀ ਹੋਈ ਸੀ ਪੰਜਾਬ ਦੇ ਵਿੱਚ, 1.5 ਲੱਖ ਸਟੂਡੈਂਟ ਆਏ ਸਾਲ ਬਾਹਰ ਨੂੰ ਜਾਂਦਾ ਸੀ, ਹੁਣ ਵੇਵ ਆ ਜਿਹੜੀ ਘਟ ਗਈ, ਉਹ ਲੱਖ ਤੋਂ ਘੱਟ ਦੀ ਰਹਿ ਗਈ ਆ, 80 ਤੋਂ 90 ਹਜ਼ਾਰ ਦੀ ਰਹਿ ਗਈ ਆ। ਔਰ ਉਹ ਚੰਗੇ ਸੰਕੇਤ ਵੀ ਆ ਕਿ ਚਾਹੇ ਉਹ ਮੁੰਡੇ ਹੋਣ ਚਾਹੇ ਉਹ ਕੁੜੀਆਂ ਹੋਣ, ਕੋਈ ਰੈਸਟੋਰੈਂਟ ਕਰ ਰਿਹਾ, ਕੋਈ ਜੂਸ ਦਾ ਕੰਮ ਕਰ ਰਿਹਾ, ਔਰ ਕੋਈ ਆਪੋ ਆਪਣੇ ਤਰੀਕੇ ਦੇ ਨਾਲ ਆਪੋ ਆਪਣੇ ਅਨੁਸਾਰ ਜਿਹੜਾ ਕੰਮ ਸ਼ੁਰੂ ਕਰ ਰਿਹਾ, ਔਰ ਹਰ ਕਿਸੇ ਦੇ ਲਈ ਕੰਮ ਛੋਟਾ ਵੱਡਾ ਨਹੀਂ ਹੁੰਦਾ, ਹਰ ਕਿਸੇ ਦੇ ਲਈ ਕੰਮ ਆ ਜਿਹੜਾ ਉਹ ਵੱਡਾ ਹੀ ਹੁੰਦਾ। ਔਰ ਭੈਣ ਨਾਲ ਗੱਲ ਕਰਦੇ ਆ। ਭੈਣੇ, ਤੇ ਤੁਸੀਂ ਵੀ ਨਾਲ ਹੀ ਹੁੰਦੇ ਹੋ?
ਹਾਂਜੀ।
ਹਾਂ, ਕਿੰਨੇ ਕੁ ਵਜੇ ਆ ਜਾਂਦੇ ਹੋ ਇੱਥੇ?
ਸਵੇਰ 10 ਵਜੇ ਆਏ ਨੇ ਅਸੀਂ।
ਸੁਬਾਹ 10 ਵਜੇ ਆ ਜਾਂਦੇ ਹੋ। ਕਿੰਨੇ ਵਜੇ ਤੱਕ ਖੜਦੇ ਹੋ ਇੱਥੇ?
ਸ਼ਾਮ 6 ਵਜੇ ਤੱਕ ਜੀ।
ਘਰੇ ਜਾ ਕੇ ਵੀ ਕੰਮ ਕਾਰ ਕਰਦੇ ਹੋ?
ਹਾਂਜੀ।
ਇਹ ਤਾਂ ਨਹੀਂ ਕਹਿੰਦੇ ਵੀ ਥੱਕ ਗਏ ਭਾਈ, ਕੰਮ ਕਰਕੇ ਆਏ ਆ, ਹੁਣ ਸਾਨੂੰ ਪੈਣ ਦਿਓ?
ਨਹੀਂ ਨਹੀਂ, ਸਾਰਾ ਕੰਮ ਕਰੀਦਾ ਜੀ।
ਘਰੇ ਵੀ ਕਰੀਦਾ?
ਹਾਂਜੀ।
ਤੁਸੀਂ ਵੀ ਬੜੇ ਬਾਹਰ ਨੂੰ ਜਾਣਾ ਸੀ?
ਹਾਂਜੀ।
ਤੁਹਾਡਾ ਵੀ ਆਈਲੈਟਸ ਕੀਤਾ ਹੋਇਆ?
ਹਾਂਜੀ, ਆਈਲੈਟਸ ਕੀਤਾ ਹੋਇਆ ਮੇਰਾ ਵੀ।
ਜੀ, ਔਰ ਉਹ ਆਪਣੇ ਧਾਰਨਾ ਫਿਰ ਕਿਵੇਂ ਬਦਲੀ ਹੈ? ਕਿਉਂਕਿ ਬਾਹਰ ਦੀ ਦੁਨੀਆ ਕੁਝ ਹੋਰ ਹੁੰਦੀ ਹੈ, ਇੱਥੋਂ ਦੀ ਹੋਰ ਆ ਗਈ। ਔਰ ਜਿਹੜਾ ਅੱਜ ਦਾ ਯੂਥ ਹੈ, punjab ਦੀ ਧਰਤੀ ਤੋਂ ਖਾ ਕੇ ਪੀ ਕੇ ਔਰ ਇੱਥੋਂ ਪਲ ਕੇ ਨਿੰਦ ਭੰਡ ਰਿਹਾ ਕਿ ਇੱਥੇ ਰਹਿ ਕੇ ਤਰੱਕੀ ਨਹੀਂ ਕੀਤੀ ਜਾ ਸਕਦੀ। ਤੁਹਾਨੂੰ ਲੱਗਦਾ ਕਿ ਤੁਸੀਂ ਇੱਥੇ ਪਾਸ ਹੋ ਜਾਓਗੇ ਇਸ ਕੰਮ ਦੇ ਵਿੱਚ?
ਹਾਂਜੀ, ਜ਼ਰੂਰ ਹੋਵਾਂਗੇ ਇੱਥੇ। ਜੇ ਇਹ ਕੰਮ ਖੋਲਿਆ ਤਾਂ ਅੱਗੇ ਵੱਡਾ ਵੀ ਹੋਊਗਾ ਕੰਮ ਜੀ।
ਜੀ।
ਹਾਂਜੀ।
ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਵੀ ਕਾਮਨਾ ਕਰਦੇ ਹਾਂ ਕਿ ਤੁਸੀਂ ਹੋਰ ਜਿਹੜਾ ਇਸ ਕੰਮ ਦੇ ਵਿੱਚ ਤਰੱਕੀ ਕਰੋ।
ਹਾਂਜੀ ਹਾਂਜੀ।
ਜੀ, ਤਾਂ ਇਹ ਦੋ ਧੀਆਂ ਦੇ ਵੱਲੋਂ ਕੰਮ ਕੀਤਾ ਗਿਆ। ਭੈਣ ਨੇ ਗੱਲ ਬਹੁਤ ਵੱਡੀ ਕਹੀ ਆ, ਜਜ਼ਬਾ ਤੇ ਜਨੂੰਨ ਹੋਣਾ ਚਾਹੀਦਾ, ਕੰਮ ਕੋਈ ਵੀ ਵੱਡਾ ਨਹੀਂ ਹੁੰਦਾ। ਉਹ ਆਪਣੇ ਦ੍ਰਿੜਤਾ ਦੇ ਨਾਲ, ਜਜ਼ਬੇ ਦੇ ਨਾਲ, ਜਨੂੰਨ ਦੇ ਨਾਲ ਇਤਿਹਾਸ ਨੂੰ ਫਰੋਲਣ ਦੀ ਕੋਸ਼ਿਸ਼ ਕਰੀਏ। ਬਹੁਤ ਸਾਰੀਆਂ ਉਦਾਹਰਨਾਂ ਮਿਲ ਜਾਣਗੀਆਂ ਤੁਹਾਨੂੰ, ਜਿਨ੍ਹਾਂ ਕੁੜੀਆਂ ਨੇ, ਧੀਆਂ ਨੇ, ਚਾਹੇ ਉਹ ਖੇਡਾਂ ਦੀ ਗੱਲ ਹੋਵੇ, ਚਾਹੇ ਉਹ ਹੋਰਨਾਂ ਕਿੱਤਿਆਂ ਦੀ, ਖਿੱਤਿਆਂ ਦੀ ਗੱਲ ਹੋਵੇ, ਉਹਨਾਂ ਧੀਆਂ ਨੇ ਵੱਡੀਆਂ ਮੱਲਾਂ ਮਾਰੀਆਂ ਨੇ। ਉਹਨਾਂ ਧੀਆਂ ਦੇ ਵੱਲੋਂ ਜੂਸ ਦਾ ਕੰਮ ਚਲਾਇਆ ਗਿਆ ਔਰ ਪਹਿਲਾ ਸੀਜ਼ਨ ਹੈ ਇਹਨਾਂ ਦਾ। ਇਹਨਾਂ ਧੀਆਂ ਦਾ ਕਹਿਣਾ ਕਿ ਸਾਡੀ ਕੋਸ਼ਿਸ਼ ਇਹ ਹੈ ਕਿ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਇਦੋਂ ਵੀ ਜਿਹੜਾ ਵੱਡੀ ਪੱਧਰ ਤੇ ਆਪਦਾ ਕੰਮ ਸ਼ੁਰੂ ਕਰੀਏ। ਔਰ ਅਸੀਂ ਕਾਮਨਾ ਕਰਦੇ ਹਾਂ, ਕਿਉਂਕਿ ਚੰਗੇ ਸੰਕੇਤ ਵੀ ਹੈਗੇ ਆ ਕਿ punjab ਦਾ ਯੂਥ ਪਹਿਲਾਂ ਬਾਹਰ ਜਾਣ ਨੂੰ ਤਰਜੀਹ ਦਿੰਦਾ ਸੀਗਾ, ਵਿਦੇਸ਼ਾਂ ਵੱਲ ਨੂੰ ਉਡਾਰੀ ਮਾਰਦਾ ਸੀ। ਚੰਗੇ ਸੰਕੇਤ ਆ, ਚੰਗੀ ਧਾਰਨਾ ਬਣੀ ਆ ਕਿ punjab ਦੇ ਵਿੱਚ ਰਹਿ ਕੇ ਆਪਣਾ ਕੰਮ ਸ਼ੁਰੂ ਕਰ ਰਹੇ ਆ। ਇੱਥੇ ਇਹ ਗੱਲ ਨਹੀਂ ਹੈ ਕਿ ਉਹ ਵੱਡਾ ਕੰਮ ਹੈ, ਛੋਟਾ ਕੰਮ ਹੈ, ਹਰ ਕਿਸੇ ਦੇ ਲਈ ਆਪਣਾ ਕੰਮ ਵੱਡਾ ਹੀ ਹੁੰਦਾ। ਜੁੜ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸਨ ਦੇ ਨਾਲ। ਧੰਨਵਾਦ।